ਇਸ ਵਕਤ ਦੀ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣ ਜਾ ਰਹੇ ਹਾਂ, ਕਿਉਂਕਿ ਨਵੰਬਰ ਮਹੀਨਾ ਬੀਤ ਚੁੱਕਿਆ ਤੇ ਅੱਜ 1 ਤਰੀਕ ਹੈ 2024 ਦਾ ਆਖਰੀ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਯਾਨੀ ਕਿ ਦਸੰਬਰ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਅੱਜ ਤੋਂ ਬਹੁਤ ਵੱਡੇ ਬਦਲਾਅ ਦੇਸ਼ ਵਿੱਚ ਹੋਣ ਜਾ ਰਹੇ ਨੇ, ਜਿਸ ਦਾ ਸਿੱਧਾ ਅਸਰ ਤੁਹਾਡੀ ਜੇਬ ਤੇ ਪਵੇਗਾ। ਇਹ ਖਬਰ ਤੁਹਾਡੇ ਕੰਮ ਦੀ ਹੈ, ਇਸ ਨੂੰ ਜ਼ਰੂਰ ਬੜੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਹ ਤੁਸੀਂ ਨਿਯਮ ਨਹੀਂ ਮੰਨੇ ਤਾਂ ਤੁਹਾਡਾ ਵੱਡਾ ਨੁਕਸਾਨ ਹੋਵੇਗਾ ਅਤੇ ਮੋਟਾ ਜੁਰਮਾਨਾ ਵੀ ਲੱਗੇਗਾ। ਐਤਵਾਰ ਭਾਵ 1 ਦਸੰਬਰ ਤੋਂ ਅਸੀਂ ਨਵੇਂ ਮਹੀਨੇ ਵਿੱਚ ਪ੍ਰਵੇਸ਼ ਕਰ ਰਹੇ ਹਾਂ। ਇਸ ਦੇ ਨਾਲ ਹੀ ਕਈ ਨਵੇਂ ਬਦਲਾਅ ਹੋਣਗੇ, ਜਿਸ ਦਾ ਅਸਰ ਤੁਹਾਡੀ ਜੇਬ ਤੇ ਸਿੱਧਾ ਪਵੇਗਾ। ਤੇਲ ਕੰਪਨੀਆਂ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ LPG cylinder ਦੀਆਂ ਕੀਮਤਾਂ ਵਿੱਚ ਸੋਧ ਕਰ ਸਕਦੀਆਂ ਹਨ। ਇਸ ਨਾਲ ਘਰੇਲੂ ਦਰਾਂ ਉੱਤੇ ਅਸਰ ਪੈ ਸਕਦਾ ਹੈ। ਇਹ ਬਦਲਾਅ ਕੌਮਾਂਤਰੀ ਬਾਜ਼ਾਰ ਦੇ ਰੁਝਾਨਾਂ ਅਤੇ ਨੀਤੀਆਂ ਨਾਲ ਪ੍ਰਭਾਵਿਤ ਹੁੰਦੇ ਹਨ, ਜੋ ਸੰਭਾਵੀ ਤੌਰ ਉੱਤੇ ਘਰੇਲੂ ਬਜਟ ਨੂੰ ਪ੍ਰਭਾਵਿਤ ਕਰਨਗੇ। Unique Identification Authority of India ਯਾਨੀ UIDAI ਨੇ ਆਧਾਰ ਵੇਰਵਿਆਂ ਨੂੰ ਮੁਫਤ ਅਪਡੇਟ ਕਰਨ ਦਾ ਸਮਾਂ ਵੀ ਵਧਾ ਦਿੱਤਾ ਹੈ। ਆਧਾਰ ਕਾਰਡ ਧਾਰਕ ਹੁਣ 14 ਦਸੰਬਰ ਤੱਕ ਬਿਨਾਂ ਕਿਸੇ ਫੀਸ ਦੇ ਆਨਲਾਈਨ ਪ੍ਰਕਿਰਿਆ ਰਾਹੀਂ ਆਪਣਾ ਨਾਂ, ਪਤਾ ਜਾਂ ਜਨਮ ਮਿਤੀ ਅਪਡੇਟ ਕਰ ਸਕਣਗੇ। ਹਾਲਾਂਕਿ ਇਸ ਮਿਤੀ ਤੋਂ ਬਾਅਦ ਕੀਤੇ ਗਏ ਅਪਡੇਟਾਂ ਦੇ ਲਈ ਪ੍ਰੋਸੈਸਿੰਗ ਫੀਸ ਲਈ ਜਾਵੇਗੀ। ਅੱਜ ਤੋਂ ਭਾਰਤੀ State Bank digital gaming platforms ਉੱਤੇ ਲੈਣ ਦੇਣ ਦੇ ਲਈ ਵਰਤੇ ਜਾਣ ਵਾਲੇ ਕ੍ਰੈਡਿਟ ਕਾਰਡਾਂ ਉੱਤੇ ਰਿਵਾਰਡ ਪੁਆਇੰਟ ਦਾ ਲਾਭ ਨਹੀਂ ਮਿਲੇਗਾ। ਇਸ ਤੋਂ ਇਲਾਵਾ HDFC bank ਆਪਣੇ ਰਿਗਾਲੀਆ ਕ੍ਰੈਡਿਟ ਕਾਰਡ ਗਾਹਕਾਂ ਦੇ ਲਈ ਲਾਊਂਜ ਐਕਸੈਸ ਨਿਯਮਾਂ ਨੂੰ ਵੀ ਬਦਲ ਰਿਹਾ ਹੈ। ਇਸ ਦੇ ਨਾਲ ਹੀ ਉਹ ਵਿਅਕਤੀ ਜੋ 31 ਜੁਲਾਈ ਦੀ ਆਖਰੀ ਮਿਤੀ ਤੱਕ ਵਿੱਤੀ ਸਾਲ 2023 ਅਤੇ 24 ਵਿੱਤੀ ਸਾਲ 24 ਦੇ ਲਈ ਆਪਣੀ ਆਮਦਨ ਟੈਕਸ ਰਿਟਰਨ ITR file ਕਰਨ ਦੇ ਵਿੱਚ ਅਸਫਲ ਰਹੇ, ਉਹ ਹੁਣ 31 ਦਸੰਬਰ ਤੱਕ ਪੈਨਲਟੀ ਫੀਸ ਦੇ ਨਾਲ ਦੇਰੀ ਨਾਲ ITR file ਕਰ ਸਕਦੇ ਹਨ। ਨਾਲ ਹੀ 2024 ਦੇ ਵਿੱਚ Telecom Regulatory Authority of India ਨਵੇਂ ਟੈਰਿਸਬਿਲਿਟੀ ਨਿਯਮ ਲਾਗੂ ਕਰੇਗੀ। ਏਅਰ ਟਰਬਾਈਨ ਫਿਊਲ ਦੀਆਂ ਕੀਮਤਾਂ ਵਿੱਚ ਵੀ ਬਦਲਾਅ ਹੋਵੇਗਾ ਅਤੇ ਅਜਿਹੇ 'ਚ ਫਲਾਈਟ ਟਿਕਟ ਦੀਆਂ ਕੀਮਤਾਂ ਵੀ ਪ੍ਰਭਾਵਿਤ ਹੋ ਸਕਦੀਆਂ ਹਨ। ਜੇਕਰ ਘਰੇਲੂ ਗੈਸ ਸਿਲੰਡਰ ਕੀਮਤਾਂ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਵਿੱਚ ਵੀ ਹਲਕਾ ਵਾਧਾ ਹੋ ਸਕਦਾ ਹੈ। ਤਾਂ ਇਹ ਤਮਾਮ ਜੋ ਅਪਡੇਟਸ ਹੈ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ, ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਦਾ ਅਸਰ ਸਾਡੀ ਜੇਬ ਤੇ ਸਿੱਧਾ ਤੌਰ ਤੇ ਪਵੇਗਾ। ਖਾਸ ਕਰ ਆਧਾਰ ਕਾਰਡ, ਜਿਨ੍ਹਾਂ ਦੇ ਆਧਾਰ ਕਾਰਡ ਦੇ ਵਿੱਚ ਗਲਤੀਆਂ ਨੇ ਜਾਂ ਕੋਈ ਬਦਲਾਅ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ 14 ਦਸੰਬਰ ਤੱਕ ਆਖਰੀ ਮਿਤੀ ਐਲਾਨੀ ਗਈ। ਉਸ ਤੋਂ ਬਾਅਦ ਮੋਟੀ ਫੀਸ ਉਹਨਾਂ ਨੂੰ ਅਦਾਇਗੀ ਕਰਨੀ ਪਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪੈਨ ਕਾਰਡ ਅਤੇ ਆਧਾਰ ਕਾਰਡ ਨੂੰ ਲਿੰਕ ਕਰਨ ਦਾ ਹੁਣ ਸਰਕਾਰ ਨੇ 1000 ਰੁਪਏ ਫੀਸ ਦੇ ਤੌਰ ਤੇ ਜਿਹੜਾ ਜੁਰਮਾਨਾ ਰੱਖਿਆ, ਜਿਨ੍ਹਾਂ ਦਾ ਆਧਾਰ ਦੇ ਨਾਲ ਪੈਨ ਕਾਰਡ ਲਿੰਕ ਨਹੀਂ ਹੈ। ਉਸੇ ਤਰ੍ਹਾਂ ਆਧਾਰ ਦੇ ਵਿੱਚ ਅਪਡੇਟ ਤੁਸੀਂ 14 ਦਸੰਬਰ ਤੋਂ ਪਹਿਲਾਂ ਪਹਿਲਾਂ ਜੇਕਰ ਨਹੀਂ ਕਰਵਾਇਆ ਤਾਂ ਇਸ ਦੇ ਲਈ ਵੀ ਸਰਕਾਰ ਫੀਸ ਦੀ ਰਕਮ ਹੈ ਜਿਹੜੀ ਉਹ ਤੈਅ ਕਰਨ ਜਾ ਰਹੀ ਹੈ। ਇਸ ਦੇ ਨਾਲ ਹੀ ਤਮਾਮ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸੀਆਂ, ਕ੍ਰੈਡਿਟ ਕਾਰਡਸ ਦੇ ਬਿੱਲ ਅਤੇ ਫਲਾਈਟਸ ਦੇ ਟਿਕਟਸ ਦਾ ਵੀ ਖਰਚਾ ਜਿਹੜਾ ਹੁਣ ਆਮ ਨਾਗਰਿਕ ਤੇ ਪਵੇਗਾ। ਰਸੋਈ ਗੈਸ, ਆਧਾਰ ਕਾਰਡ ਅਤੇ ਕ੍ਰੈਡਿਟ ਕਾਰਡ ਦੇ ਨਾਲ ਜੁੜੇ ਬਦਲਾਅ ਅਸੀਂ ਤੁਹਾਨੂੰ ਦੱਸੇ। ਤੁਹਾਨੂੰ ਕਿਵੇਂ ਲੱਗੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।